ਸਰਕਾਰ ਦੀ ਬਿਜਲੀ ਗਰੰਟੀ ਦਾ ਤਾਂ ਚੜ੍ਹਾਈ ਚੜ੍ਹਦੇ ਚੜ੍ਹਦੇ ਗੇਅਰ ਟੁੱਟ ਗਿਆ। ਉਧਰ ਆ ਗਈ ਓਏ, ਬਾਗੀ ਓਏ, ਪਰਾਂ ਹੋ ਜਾ ਓਏ, ਰੌਲੇ ਰੱਪੇ 'ਚ ਨੰਬਰ ਸਾਰੇ DIG ਕੁੱਟ ਗਏ। ਦੇਖੋ CM ਸਾਹਿਬ, ਸਾਡੇ ਤੇ ਆ ਛੋਟੀਆਂ ਮੋਟੀਆਂ ਜਿਹੀਆਂ ਨੋਕਰੀਆਂ ਦੇ ਕੇ ਸਟੇਜਾਂ ਤੋਂ ਅਹਿਸਾਨ ਜੇ ਕਰਨੇ ਹੁਣ ਬੰਦ ਕਰ ਦਿਓ, ਸਾਡਾ ਤਾਂ ਸਰ ਗਿਆ। ਆ ਰੋਪੜ ਵਾਲੀ ਗੋਜੀ ਫੜਨ ਤੋਂ ਬਾਅਦ ਸਾਨੂੰ ਕੋਈ ਬੇਰੁਜ਼ਗਾਰ ਦਿਖ ਏ ਨਹੀਂ ਰਿਹਾ। ਸਾਡਾ ਤਾਂ ਪੌਣਾ ਪਿੰਡ ਸਿੱਧਾ ਬਿਨਾਂ ਭਰਤੀ ਤੋਂ DIG ਬਣ ਗਿਆ। ਕੱਲ੍ਹ ਮੈਂ ਖੇਤੋਂ ਪਹੇ ਪਹੇ ਤੁਰਿਆ ਆਵਾਂ, ਸਾਡੇ ਪਿੰਡ ਦੇ ਦੋ ਅਮਲੀ ਕੈਲਾ ਤੇ ਮੇਲਾ ਤੁਰੇ ਜਾਣ। ਮਹਾਂ ਲੈ ਚੱਲ ਉਮਰ 'ਚ ਵੱਡੇ ਨੇ, ਸਤਿਕਾਰ ਕਰਨਾ ਸਿੱਖੀਏ। ਮੈਂ ਦੋਏ ਹੱਥ ਜੋੜ ਕੇ ਮਹਾਂ, ਸਤਿ ਸ੍ਰੀ ਅਕਾਲ ਬਾਬਿਓ। ਕੈਲੇ ਦਾ ਤਾਂ ਆਕੜ ਜੇ 'ਚ ਮੂੰਹ ਪਰਾਂ ਹੋ ਗਿਆ। ਮੇਲਾ ਮੈਨੂੰ ਕਹਿੰਦਾ, ਗੱਲ ਸੁਣ ਲੈ ਮੱਲ, ਇਹ ਨਹੀਂ ਚੰਗੀ ਹੈਗੀ ਗੱਲ, ਕਿਹੜੀ ਦੁਨੀਆ 'ਚ ਤੁਰਿਆ ਫਿਰਦਾ ਭਾ? ਮੈਨੂੰ ਤਾਂ ਚਾਹੇ ਬਾਬਾ ਬਣਾ ਕਹਿ, ਪਰ ਇੱਧਰ ਤਾਂ ਸਤਿਕਾਰ ਨਾਲ ਕਰਨੈਲ ਸਿੰਘ DIG ਕਹਿ ਕੇ ਬੁਲਾ। ਜਦੋਂ ਅਮਲੀਆਂ ਨੇ ਆਹ ਐਡਾ ਗੇਅਰ ਪਾਤਾ, ਮੈਂ ਤਾਂ ਪੂੰਛ ਤੇ ਪੈਰ ਢੱਕੀ ਵਾਲੇ ਕੁੱਤੇ ਵਾਂਗੂ ਆਲਾ ਦੁਆਲਾ ਦੇਖਣ ਲੱਗ ਪਿਆ। ਮਹਾਂ ਬਾਬੇ, ਮਹੀਨੇ 'ਚ ਇਹ ਖਲ ਵਾਲੀ ਬੋਰੀ ਤਾਂ ਜਰਦੇ ਦੀ ਖਾ ਜਾਂਦਾ, ਇਹਨੂੰ DIG ਕਿਹਨੇ ਬਣਾਤਾ? ਮੈਨੂੰ ਤਾਂ ਐਂ ਲੱਗਦਾ ਜਿਵੇਂ ਤੁਸੀਂ ਨੇ ਤਾਜੀ ਤਾਜੀ ਜੀਭ ਵਾਲੀ ਗੋਲੀ ਸ਼ੁਰੂ ਕਰਕੇ ਭੁੱਕੀ ਛੱਡੀ ਐ। ਮੈਨੂੰ ਕਹਿੰਦੇ, ਓ ਮੱਲ, ਮਖੌਲ ਦੀ ਨਹੀਂ ਹੈਗੀ ਗੱਲ, ਐਡੀ ਨੌਕਰੀ ਸਾਨੂੰ ਕਿਸੇ ਦੇ ਬਾਪ ਨੇ ਨਹੀਂ ਦਿੱਤੀ, ਅਸੀਂ ਆਪਦੀ ਐਡੀ ਪੋਸਟ ਕੱਲ੍ਹ ਮੋਬਾਈਲ 'ਚ ਖਬਰਾਂ ਦੇਖਣ ਤੋਂ ਬਾਅਦ ਲੱਭੀ ਐ। ਮਹਾਂ ਪਤੰਦਰੋ, ਮੋਬਾਈਲ ਵਾਲੀਆਂ ਖਬਰਾਂ ਦੇ ਤਾਂ ਖੁਦ ਖਬਰਾਂ ਪਾਉਣ ਵਾਲਿਆਂ ਨੂੰ ਨਹੀਂ ਚਾਰ ਪੈਸੇ ਲੱਭਦੇ, ਤੁਸੀਂ ਦੇਖਣ ਵਾਲੇ ਕਿਵੇਂ DIG ਬਣ ਗਏ? ਮੇਲਾ ਕਹਿੰਦਾ, ਹੋਰ, ਮੈਂ ਕੱਲ੍ਹ ਮੋਬਾਈਲ ਦੀਆਂ ਖਬਰਾਂ ਸੁਣ ਕੇ ਹਿਸਾਬ ਲਾਇਆ ਵੀ ਕਰਨੈਲ ਸੂੰ ਦੇ ਵਿੱਚ DIG ਨਾਲੋਂ ਦੋ ਤਿੰਨ ਗੁਣਾ ਲੱਛਣ ਵੱਧ ਨੇ। DIG ਤੋਂ ਤਾਂ ਛਾਪੇ ਵਾਲਿਆਂ ਨੇ ਇੱਕ ਵਾਰ ਪੈਸੇ ਫੜੇ ਨੇ, ਕਰਨੈਲ ਸੂੰ ਤੋਂ ਗੋਜੀ ਵਾਲੇ ਘਰਦਿਆਂ ਨੇ 10 ਵਾਰ ਫੜ ਲਏ। ਮੈਨੂੰ ਕਹਿੰਦੇ, ਆ ਗਈ ਸਮਝ? ਹੁਣ ਨਾ ਮਾਰੀਂ ਬਹੁਤੀ ਭਕਾਈ ਜੀ, ਕਹਿ ਸਲੂਟ ਮਾਰ ਕੇ ਕਰਨੈਲ ਸਿੰਘ DIG। ਇਹਦੀ ਭੈਣ ਦੇ ਜਦ ਕੈਲੇ ਖੰਘ ਹੋਰਾਂ ਨੂੰ ਨਿਯੁਕਤੀ ਪੱਤਰ ਦੀਆਂ ਮੁਬਾਰਕਾਂ ਦੇ ਕੇ ਮੈਂ ਫਿਰਨੀ ਤੇ ਆਇਆ ਖੁੰਡ ਕੰਨੀ, ਗਾਹਾਂ ਚਾਰ ਬੰਦਿਆਂ 'ਚ ਪੈਂਟ ਕਮੀਜ਼ ਪਾ ਕੇ ਬੋਗਾ ਚੋਰ ਬੈਠਾ, ਟੂਟੀ ਵਾਲੀ ਪੱਗ ਬੰਨ੍ਹੀ। ਮਹਾਂ ਬੋਗਿਆ, ਖੁੰਡ ਤੋਂ ਪਰਾਂ ਖੜ੍ਹਾ ਹੋ, 10 ਮਿੰਟ ਦਮ ਲਈਏ। ਮੇਰੇ ਕਣੀ ਤਾਂ ਲਵੇ ਬੈਠੇ ਜਾਗਰ ਰੂਪੇ ਹੋਰੀਂ ਸੂਈ ਹੋਈ ਕੁੱਤੀ ਵਾਂਗੂ ਪਏ। ਕਹਿੰਦੇ, ਤੈਨੂੰ ਅਕਲ ਨਹੀਂ ਦਿੱਤੀ ਕਿਸੇ ਮਾਈ ਬਾਪ ਨੇ? ਬੋਗਾ ਚੋਰ ਤਾਂ ਇਹ ਪਹਿਲਾਂ ਹੁੰਦਾ ਸੀ, ਕੱਲ੍ਹ ਤੋਂ ਤਾਂ ਇਹ DIG ਸਾਹਿਬ ਨੇ। ਮਹਾਂ ਪਤੰਦਰੋ, ਤੜਕੇ ਤੜਕੇ ਚਾਰੇ ਪਾਸਿਓਂ ਮਿਲੀ ਜਾਂਦਾ ਗਿਫਟ। ਸਾਲੀ ਇਹ ਗੱਲ ਦੀ ਸਮਝ ਏ ਨਹੀਂ ਆਉਂਦੇ, ਆਪਣੇ ਪਿੰਡ ਰਾਤ ਰਾਤ ਕੌਣ ਚੱਕ ਗਿਆ DIG ਦੀ ਲਿਫਟ?
ਮਹਾਂ ਹੁਣ ਇਹ ਕਿਵੇਂ ਬਣ ਗਿਆ DIG? ਕਹਿੰਦੇ ਇੱਕ DIG ਕਹਿਣਾ, ਇਹਨੇ ਤਾਂ ਦੋ ਦੋ DIG ਤੋਂ ਵੱਧ ਅੰਕ ਹਾਸਲ ਕਰ ਲਏ। ਮਹਾਂ ਕਿਵੇਂ? ਕਹਿੰਦੇ ਇਹ ਤੋਂ ਕੱਲ੍ਹ ਬੱਸ 'ਚ ਬੁੜੀਆਂ ਦੇ ਕੰਨਾਂ 'ਚੋਂ ਕੱਟੇ ਹੋਏ ਗਹਿਣੇ ਫੜ ਲਏ। ਮਹਾਂ ਪਤੰਦਰੋ, ਜਮੀ ਨੇਰਾ ਪਾਤਾ, ਇੱਕ ਗਹਿਣੇ ਚੋਰੀ ਕਰਨ ਵਾਲਾ ਬੰਦਾ ਤੁਸੀਂ ਨੇ DIG ਬਣਾਤਾ। ਮੈਨੂੰ ਕਹਿੰਦੇ ਇੱਥੇ ਹੀ ਤਾਂ ਤੇਰੇ ਦਿਮਾਗ 'ਚ ਕਚਰੇ ਅੜੇ ਹੋਏ ਨੇ, ਏਸੇ ਗੁਣ ਕਰਕੇ ਤਾਂ ਅਸੀਂ ਇਹਨੂੰ DIG ਕਹਿੰਦੇ ਆਂ। ਉਹ ਵੀ ਤਾਂ ਲੋਕਾਂ ਦੇ ਕੰਨੇ ਕੱਟਦਾ ਤੀ, ਹੋਰ ਰੋਪੜ ਵਾਲੇ ਨੇ ਕਿਹੜਾ ਗਹਿਣੇ ਕਣਕ ਵੇਚ ਕੇ ਧਰੇ ਹੋਏ ਤੇ। ਆਹ ਗੱਲ ਸੁਣ ਕੇ ਮੇਰਾ ਤਾਂ ਖੁੰਡ ਤੇ ਬੈਠੀ ਬੈਠੀ ਖਾਣ ਲੱਗ ਗਿਆ ਸਿਰ ਚੱਕਰ ਜੇ। ਮਹਾਂ ਮਨਾ ਪਤਾ ਘਰੇ ਜਾ ਕੇ 10 ਦਿਨ ਸੌਂਏ ਜਾ, ਇੱਥੇ ਕੀ ਪਤਾ ਕਿਹੜਾ ਨਵਾਂ DIG ਟੱਕਰ ਜੇ।
ਹੈਲੋ।